ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ। ਮੈਂ ਗੁਰਵਿੰਦਰ ਕੌਰ ਅੱਜ ਦੀ ਵੀਡੀਓ ਲੈ ਕੇ ਆਈ ਜੀ ਬਹੁਤ ਸੋਹਣੇ ਸੂਟ ਕਾਟਨ ਦੇ। ਕਾਟਨ ਦੇ ਸੂਟਾਂ ਤੇ ਵੀ ਤੁਸੀਂ ਰੈਡੀ ਕਰਵਾ ਸਕਦੇ ਆ। ਆਪਣੇ ਕੋਲੇ ਪਾਰਟੀ ਫੰਕਸ਼ਨ ਦੇ ਸੂਟ ਵੀ ਆਪਾਂ ਇਹਦੇ 'ਚ ਰੈਡੀ ਕੀਤੇ ਸਿੰਥੈਟਿਕ ਕੱਪੜੇ ਤੇ, ਜਿਵੇਂ ਕਿ ਵਧੀਆ ਵਾਲੀ ਕਰੇਬ ਹੁੰਦੀ ਹੈ ਜੀ, ਆਪਾਂ ਉਸ ਤੇ ਸੂਟ ਰੈਡੀ ਕੀਤੇ ਹੋਏ ਆ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਏ ਆ। ਤੁਸੀਂ ਆਪਾਂ ਕੀਤਾ ਸੀ ਸ਼ਰਟਨ ਤੇ, ਆਪਾਂ ਕੀਤਾ ਸੀ ਕਰੇਬ ਤੇ। ਜਿਹੜੀ ਵਧੀਆ ਵਾਲੀ ਕਰੇਬ ਹੁੰਦੀ ਹੈ ਜੀ, ਉਹ ਸੂਟ ਤੇ ਆਪਾਂ ਰੈਡੀ ਕੀਤਾ ਹੋਇਆ ਫੈਬਰਿਕ ਤੇ, ਤੇ ਬਹੁਤ ਸੋਹਣਾ ਬਣਿਆ ਹੋਇਆ। ਇਹ ਤੁਸੀਂ ਕਾਟਨ ਦੇ ਸੂਟ ਤੇ ਵੀ ਜ਼ਿਆਦਾ ਨਹੀਂ ਕਰਵਾ ਸਕਦੇ, ਤੁਸੀਂ ਇਹਦੇ 'ਚੋਂ ਵਰਕ ਕਟਵਾ ਕੇ ਤੁਸੀਂ ਕਾਟਨ ਦੇ ਸੂਟ ਤੇ ਰੈਡੀ ਕਰਵਾ ਸਕਦੇ। ਇਹ ਸਿੰਥੈਟਿਕ ਕੱਪੜੇ ਤੇ ਰੈਡੀ ਹੋ ਸਕਦਾ ਵਧੀਆ। ਜਿਹਦੇ ਜ਼ਿਆਦਾ ਹੈਵੀ ਵਰਕ ਹੈ ਜੀ, ਉਹ ਥੋੜ੍ਹਾ ਜਿਹਾ ਸਿੰਥੈਟਿਕ ਕੱਪੜੇ 'ਤੇ ਹੋ ਸਕਦਾ। ਤੁਸੀਂ ਕਟਵਾ ਕੇ ਵਰਕ ਤੁਸੀਂ ਕਾਟਨ ਦੇ ਸੂਟ 'ਤੇ ਵੀ ਕਰਵਾ ਸਕਦੇ ਹੋ। ਜਿਵੇਂ ਚਾਕਾਂ 'ਤੇ ਚਾਰ ਚੁਫੇਰੇ ਹੋ ਗਿਆ, ਬਾਜੂ 'ਤੇ ਹੋ ਗਿਆ, ਨਿੱਕ ਹੋ ਗਿਆ, ਇਹ ਕਾਟਨ 'ਤੇ ਹੋ ਸਕਦਾ। ਤੇ ਉਦੋਂ ਅਗਲਾ ਸੂਟ ਹੈ ਜੀ ਆਪਣੇ ਕੋਲੇ, ਇਹ ਵੀ ਆਪਾਂ ਕਰੇਬ 'ਤੇ ਕੀਤਾ ਹੋਇਆ ਸੀ। ਵਧੀਆ ਵਾਲੀ ਕਰੇਬ ਇਹ ਲਾਈ ਹੋਈ ਹੈ ਤੇ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਹਲਕਾ ਜਿਹਾ ਵਰਕ ਆ। ਤੁਸੀਂ ਇਹਨੂੰ ਕਸਟਮਾਈਜ਼ ਕਾਟਨ ਦੇ ਸੂਟ 'ਤੇ ਵੀ ਕਰਾ ਸਕਦੇ ਆ। ਕਾਟਨ ਦੇ ਸੂਟ 'ਤੇ ਬਹੁਤ ਸੋਹਣਾ ਲੱਗੂਗਾ ਜੀ। ਹਲਕਾ ਜਿਹਾ ਵਰਕ, ਦੋ ਆਪਾਂ ਥ੍ਰੈਡ ਲੱਗੇ ਹੋਏ ਆ। ਇਹਦੇ ਵਿੱਚ ਆਪਾਂ ਤਿੱਲਾ ਯੂਸ ਨਹੀਂ ਕੀਤਾ, ਥ੍ਰੈਡ 'ਚ ਯੂਸ ਕੀਤਾ ਹੋਇਆ ਬਲੈਕ ਤੇ ਵਾਈਟ ਦਾ। ਤੇ ਆਹ ਆਪਾਂ ਕੀਤਾ ਸੀ ਜੋਰਜੱਟ ਤੇ ਸ਼ਿਫੋਨ ਦੀ ਚੁੰਨੀ ਸੀ ਇਹਦੇ ਨਾਲ। ਤੇ ਇਹ ਆਪਾਂ ਜੋਰਜੱਟ ਤੇ ਇਹਨੂੰ ਤੁਸੀਂ ਉਹ 'ਤੇ ਵੀ ਕਰਾ ਸਕਦੇ ਆ, ਕਾਟਨ ਦੇ ਸੂਟ 'ਤੇ ਵੀ ਕਰਵਾ ਸਕਦੇ ਆ। ਕਾਟਨ ਦੇ ਸੂਟ 'ਤੇ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਹਲਕਾ ਜਿਹਾ ਵਰਕ ਹੈ, ਬਾਜੂ ਤੇ ਘੇਰਾ ਵਰਕ ਕੀਤਾ ਹੋਇਆ ਇਹਦਾ ਤੇ ਆਪਣੇ ਦੁਪੱਟੇ ਤੇ ਲੈਸ ਵਗੈਰਾ ਲੱਗੀ ਹੋਈ ਆ। ਤੇ ਆਹ ਵੀ ਆਪਾਂ ਕਾਟਨ ਦੇ ਸੂਟ 'ਤੇ ਵੀ ਰੈਡੀ ਕੀਤਾ ਸੀ ਜੀ, ਤੇ ਆਪਾਂ ਸਿੰਥੈਟਿਕ ਕੱਪੜੇ ਤੇ ਸੂਟ ਤੇ ਵੀ ਰੈਡੀ ਕੀਤਾ ਸੀ। ਆਪਾਂ ਕੀਤਾ ਸੀ ਸ਼ਿਮਰ ਤੇ, ਸ਼ਿਮਰ ਤੇ ਸੂਟ ਤੇ ਰੈਡੀ ਕੀਤਾ ਸੀ। ਬਹੁਤ ਸੋਹਣਾ ਬਣ ਕੇ ਰੈਡੀ ਹੋਇਆ, ਤੁਸੀਂ ਤੁਹਾਡੇ ਵੀ ਦੇਖ ਸਕਦੇ ਹੋ। ਵੇਖੋ ਜੀ, ਫਲਾਵਰ ਆਪਾਂ ਤਿੱਲੇ ਦਾ ਟੱਚ ਦਿੱਤਾ ਹੋਇਆ। ਇੱਕ ਤੁਹਾਡੇ ਨਾਲ ਸੂਟ ਜੇ ਅਸੀਂ ਹੋਰ ਸ਼ੇਅਰ ਕਰਦੇ ਹਾਂ ਜੀ, ਇਹ ਆਪਾਂ ਕੀਤਾ ਸੀ ਬਾਂਦਲੇ 'ਚ ਵਰਕ। ਇਹ ਤੁਸੀਂ ਕਿਸੇ ਵੀ ਪਾਰਟੀ ਫੰਕਸ਼ਨ ਤੇ ਤੁਸੀਂ ਬਾਂਦਲੇ 'ਚ ਸੂਟ ਰੈਡੀ ਕਰਵਾ ਸਕਦੇ ਹੋ। ਇਹਦੇ ਤੇ ਆਪਾਂ ਬਾਂਦਲੇ ਟੱਚ ਦਿੱਤਾ ਹੋਇਆ, ਬਾਂਦਲੇ ਦਾ ਕੰਮ ਹੋਇਆ ਹੋਇਆ ਸਾਰੇ ਨਿੱਕ ਤੇ ਕਲੀਆਂ ਪਾ ਕੇ ਸਾਰਾ ਜੀ ਬਾਂਦਲੇ 'ਚ ਕੰਮ ਹੋਇਆ ਪਿਆ। ਜਿਵੇਂ ਇਹਦੀ ਨਿੱਕ ਤੇ ਉੱਪਰ ਬਰੈਸਟ ਬਣਿਆ ਹੋਇਆ, ਇਵੇਂ ਦੇ ਇੱਥੇ ਆਪਾਂ ਸਲੀਵ ਤੇ ਕੀਤਾ ਹੋਇਆ। ਦੇਖੋ, ਬਹੁਤ ਸੋਹਣਾ ਬਣਿਆ ਹੋਇਆ। ਇੱਕ ਫਲਾਵਰ ਆਪਾਂ ਸਲੀਵ ਤੇ ਪਾਇਆ ਹੋਇਆ। ਆਹ ਆਪਾਂ ਕੀਤਾ ਸੀ ਕਰਸ਼ ਤੇ ਜੀ। ਕਰਸ਼ ਤੇ ਆਪਾਂ ਕਲੀਆਂ ਪਾ ਕੇ ਇਹਦੇ ਨਾਲ ਦੇ ਆਪਾਂ ਬਹੁਤ ਸੂਟ ਰੈਡੀ ਕਰਤੇ। ਇਹ ਆਪਾਂ ਤਿੱਲੇ 'ਚ ਦੇ ਥ੍ਰੈਡ ਦਾ ਟੱਚ ਦਿੱਤਾ ਹੋਇਆ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਇਹਦੀ ਸਲੀਵ ਤੇ ਕਲੀਆਂ ਪਾ ਕੇ ਆਪਾਂ ਸ਼ਰਟ ਕੀਤੀ ਹੋਈ ਆ। ਇਹ ਆਪਾਂ ਕਰਸ਼ ਤੇ ਰੈਡੀ ਕੀਤਾ ਸੀ। ਤੁਸੀਂ ਇਹਨੂੰ ਕਾਟਨ ਦੇ ਸੂਟ ਤੇ ਕਰਵਾਉਣਾ, ਤੁਸੀਂ ਕਾਟਨ ਦੇ ਸੂਟ ਤੇ ਕਰਵਾ ਸਕਦੇ ਆ, ਵੀ ਕੈਮਰਿਕ ਕਾਟਨ ਤੇ ਨਾ ਹੋਵੇ, ਵਧੀਆ ਵਾਲੀ ਕਾਟਨ ਦੇ ਸੂਟ ਤੇ ਰੈਡੀ ਕਰਵਾ ਸਕਦੇ ਆ। ਉਹਦੇ 'ਚ ਆਪਾਂ ਥ੍ਰੈਡ ਦਾ ਹੀ ਟੱਚ ਦੇਵਾਂਗੇ, ਉਹਦੇ 'ਚ ਤਿੱਲਾ ਯੂਸ ਨਹੀਂ ਕਰਾਂਗੇ। ਉਹ ਥ੍ਰੈਡ 'ਚ ਆਪਾਂ ਕਰ ਸਕਦੇ ਇਹਨੂੰ, ਜੇ ਤੁਸੀਂ ਕਰਵਾਉਣਾ ਵੀ ਹੈ ਤੇ ਜ਼ਿਆਦਾ ਕਰਨੇ ਥ੍ਰੈਡ 'ਚ ਸੋਹਣਾ ਲੱਗੂਗਾ। ਤੇ ਆਹ ਆਪਾਂ ਕੀਤਾ ਸੀ ਬਾਂਦਲੇ 'ਚ ਵਰਕ ਜੀ। ਬਾਂਦਲੇ ਦਾ ਵਰਕ ਜੀ ਬਹੁਤ ਜ਼ਿਆਦਾ ਸੋਹਣਾ ਲੱਗਿਆ ਜੀ, ਬਹੁਤ ਮਨ ਨੂੰ ਪਸੰਦ ਆਇਆ ਮੈਨੂੰ। ਇਹ ਅਸੀਂ ਬਾਂਦਲੇ ਦਾ ਸੂਟ ਰੈਡੀ ਕੀਤਾ ਸੀ, ਆਪਾਂ ਫੋਰਨ ਭੇਜਣਾ ਸੀ। ਬਹੁਤ ਸੋਹਣਾ, ਜ਼ਿਆਦਾ ਸੋਹਣਾ ਰੈਡੀ ਹੋਇਆ। ਤੇ ਆਹ ਆਪਾਂ ਕੀਤਾ ਸੀ ਜੀ ਆਪਦਾ ਪਾਰਟੀ ਫੰਕਸ਼ਨ ਤੇ ਸੂਟ ਆਪਾਂ ਰੈਡੀ ਕੀਤਾ ਸੀ ਆਪਦਾ ਖੁਦ ਦਾ, ਤੇ ਬਹੁਤ ਸੋਹਣਾ ਬਣਿਆ ਹੋਇਆ ਇਹ ਵੀ ਕਲੀਆਂ ਪਾ ਕੇ। ਤੇ ਕਰਸ਼ ਤੇ ਇਹ ਕੀਤਾ ਸੀ ਆਪਾਂ, ਕਰਸ਼ ਟਿਸ਼ੂ ਦੇ ਸੂਟ ਤੇ ਰੈਡੀ ਕੀਤਾ ਸੀ। ਇੱਕ ਥ੍ਰੈਡ ਦਾ ਟੱਚ ਹੋਇਆ ਤੇ ਤਿੱਲੇ ਤੇ ਸੂਟ ਬਣਿਆ ਹੋਇਆ। ਸਲੀਵ ਤੇ ਜਾਲ ਪਾ ਕੇ ਤੇ ਆਪਾਂ ਲੈਸ ਵਗੈਰਾ ਲਗਾਈ ਹੋਈ ਹੈ। ਬਹੁਤ ਸੋਹਣਾ ਬਣਿਆ ਹੋਇਆ ਸੂਟ ਜੀ।
ਦੇਖ ਸਕਦੇ ਹੋ ਤੁਸੀਂ। ਤੇ ਆਹ ਤਾਂ ਆਪਾਂ ਕਾਟਨ ਦੇ ਸੂਟ ਤੇ ਰੈਡੀ ਕੀਤੇ। ਜਿਹੜੇ ਤੁਹਾਡੇ ਮੈਂ ਵੀਡੀਓ ਸ਼ੇਅਰ ਕੀਤੀ ਤੁਹਾਡੇ ਨਾਲ, ਉਹ ਮੈਂ ਜ਼ਿਆਦਾ ਕਰਨੇ ਤੁਹਾਡੇ ਨਾਲ ਸੂਟ ਮੈਂ ਪਾਰਟੀ ਫੰਕਸ਼ਨ ਦੇ ਸੂਟ ਤੁਹਾਨੂੰ ਦਿਖਾਏ ਆ। ਪਾਰਟੀ ਫੰਕਸ਼ਨ ਦੇ ਸੂਟ ਤੁਸੀਂ ਇਹਦੇ 'ਚ ਕੋਈ ਵੀ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਇਹ ਆਪਾਂ ਕਾਟਨ ਦੇ ਸੂਟ ਤੇ ਰੈਡੀ ਕੀਤੇ ਸੀ, ਟਾਈ ਡਾਈ ਦਾ ਦੁਪੱਟੇ ਲਾਏ ਹੋਏ ਆ। ਇਹ ਆਪਾਂ ਇਸ ਵੀਡੀਓ ਵਿੱਚ ਕਾਟਨ ਦੇ ਸੂਟ ਹੀ ਦਿਖਾਤੇ। ਇਹ ਅਸੀਂ ਜ਼ਿਆਦਾ ਸੂਟ ਬਹੁਤ ਕੀਤੇ ਹੋਏ ਆ ਕਾਟਨ ਦੇ, ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਰ ਵੇਲੇ ਵੀਡੀਓ ਇਹ। ਤੇ ਇਹ ਬਹੁਤ ਸੋਹਣੇ ਬਣਦਾ ਜੀ, ਇਹਦੀ ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ, ਬਹੁਤ ਸਫਾਈ ਆਈ ਵਰਕ ਦੀ ਵੀ। ਤੇ ਆਪਣੇ ਕੋਲੇ ਬਹੁਤ ਜ਼ਿਆਦਾ ਸੂਟ, ਅਣਗਿਣਤ ਸੂਟ ਆਪਾਂ ਇਹ ਵਰਕ ਕਰ ਚੁੱਕੇ। ਤੇ ਤੁਹਾਡੇ ਨਾਲ ਵੀਡੀਓ ਅਸੀਂ ਤਾਂ ਹੀ ਸ਼ੇਅਰ ਕਰ ਦਿੰਦੇ ਹੁੰਦੇ, ਇਹ ਨਾਲ ਤਾਂ ਰੇਟ ਘੱਟ ਪੈਂਦਾ। ਤੁਸੀਂ ਇਹਨੂੰ ਕਾਟਨ ਦੇ, ਕੈਮਰਿਕ ਕਾਟਨ ਦੇ ਸੂਟ 'ਤੇ ਵੀ ਕਰਾ ਸਕਦੇ, ਤੇ ਸੋਹਣਾ ਬਣਦਾ ਜੀ। ਅਗਲਾ ਸੂਟ ਜੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਹੈ, ਬਹੁਤ ਜ਼ਿਆਦਾ ਸੋਹਣਾ ਕਾਟਨ ਦੇ ਸੂਟ। ਵਧੀਆ ਵਾਲੀ ਕਾਟਨ ਆਪਾਂ ਇਹਦੇ 'ਚ ਯੂਜ਼ ਕੀਤੀ ਹੋਈ, ਕਾਟਨ ਦੇ ਸੂਟ 'ਤੇ ਆਪਾਂ ਰੈਡੀ ਕੀਤਾ ਹੋਇਆ। ਵਧੀਆ ਵਾਲੀ ਕਾਟਨ ਦੇ ਸੂਟ 'ਤੇ ਰੈਡੀ ਕੀਤਾ ਜੀ ਆਪਾਂ। ਇਹ ਪਿਓਰ ਕਾਟਨ ਦਾ ਸੂਟ ਹੈ ਜੀ ਤੇ ਆਪਾਂ ਇਹਦੇ 'ਤੇ ਰੈਡੀ ਕੀਤਾ। ਆਹ ਆਪਾਂ ਕੀਤਾ ਸੀ ਖਾਦੀ ਸਿਲਕ 'ਤੇ ਜੀ। ਖਾਦੀ ਸਿਲਕ ਦੇ ਉੱਤੇ ਸੂਟ ਰੈਡੀ ਕੀਤਾ, ਜਿਹੜੀ ਇੱਕ ਪਹਿਲਾਂ ਪੁਰਾਣੀ ਬਹੁਤ ਚਿਰ ਦੀ ਖਾਦੀ ਸਿਲਕ ਚੱਲ ਰਹੀ ਸੀ ਤੇ ਇਹਦਾ ਰੇਟ ਬਹੁਤ ਵੀ ਜ਼ਿਆਦਾ ਹਾਈ ਹੁੰਦਾ। ਇਹ ਆਪਾਂ ਨੂੰ 2000, 2100 ਦੀ ਆਪਾਂ ਨੂੰ ਪਲੇਨ ਸੂਟ ਹੀ ਪੈਂਦਾ ਜੀ ਖਾਦੀ ਸਿਲਕ ਦਾ। ਤੇ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ, ਬਹੁਤ ਫਿਨਿਸ਼ਿੰਗ ਦੇ ਨਾਲ ਬਣਿਆ ਹੋਇਆ। ਜੇ ਤੁਸੀਂ ਪਾਰਟੀ ਫੰਕਸ਼ਨ ਦੇ ਸੂਟ ਰੈਡੀ ਕਰਵਾਉਣਾ ਜੀ, ਇਸ ਸੂਟ ਦੇ ਤੁਸੀਂ ਕਲਰ ਵੀ ਤੁਸੀਂ ਕੁਛ ਕਟਵਾਉਣਾ ਵੀ ਕਟਵਾ ਵੀ ਸਕਦੇ, ਖਾਦੀ ਸਿਲਕ 'ਤੇ ਕਰਵਾ ਸਕਦੇ, ਖਾਦੀ ਕਾਟਨ ਦੇ ਵੀ ਕਰਾ ਸਕਦੇ, ਕੋਈ ਕੋਈ ਗੱਲ। ਇਹ ਆਪਾਂ ਕੀਤਾ ਸੀ ਸੇਮੀ ਕਰੇਬ 'ਤੇ ਜੀ। ਇੱਕ ਸੇਮੀ ਕਰੇਬ ਹੁੰਦੀ ਪੋਲੀ ਜੀ, ਉਹ ਨਾ ਸੇਮੀ ਹੁੰਦੀ ਹੈ ਨਾ ਵਿੱਚ ਵਿਚਾਲਾ ਜੀ ਹੁੰਦੀ ਹੈ, ਕਰੇਬ ਜੀ ਹੁੰਦੀ ਹੈ ਪੋਲੀ ਜੀ। ਉਹ 'ਤੇ ਲਾਈਨਿੰਗ ਲਾਓ ਭਾਵੇਂ ਨਾ ਲਾਓ, ਪਰ ਸ਼ਰਟ 'ਤੇ ਜ਼ਰੂਰ ਲਾਓ। ਤੇ ਬਹੁਤ ਸੋਹਣਾ ਬਣ ਕੇ ਸੂਟ ਰੈਡੀ ਹੋਇਆ ਜੀ। ਅਸੀਂ ਇੱਕ ਇਕੱਲਾ ਸੂਟ ਕੀਤਾ ਸੀ, ਕਰੇਬ ਦੇ ਵਿੱਚ ਕੀਤਾ ਸੀ। ਸੇਮੀ ਕਰੇਬ ਹੁੰਦੀ ਹੈ ਪੋਲੀ, ਕਾਟਨ ਦੇ ਵਿੱਚ ਆ ਜਾਂਦੀ ਜੋ। ਤੇ ਬਹੁਤ ਸੋਹਣਾ ਬਣ ਕੇ ਅਲੱਗ ਅਲੱਗ ਕੱਪੜਿਆਂ ਦੇ ਵੀ ਇੰਨਾ ਕੱਪੜਾ ਆਉਂਦਾ ਤੇ ਨਹੀਂ ਨਾ ਜਾ ਰੱਖਦੇ। ਤੇ ਬਹੁਤ ਸੋਹਣੇ ਬਣ ਕੇ ਆਪਣੇ ਕੋਲ ਇਹ ਸੂਟ ਰੈਡੀ ਹੋਇਆ। ਤੁਸੀਂ ਇਹਨੂੰ ਕਾਟਨ ਦੇ, ਵਧੀਆ ਵਾਲੇ ਕਾਟਨ ਦੇ ਸੂਟ 'ਤੇ ਤੁਸੀਂ ਇਹਨੂੰ ਕਸਟਮਾਈਜ਼ ਕਰਾ ਸਕਦੇ ਹੋ। ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਕਿਸੇ ਸੂਟ 'ਤੇ ਰੈਡੀ ਕਰਾਓ ਲੈਸ ਵਗੈਰਾ ਲਗਾ ਕੇ। ਤੇ ਆਹ ਆਪਾਂ ਕੀਤਾ ਸੀ ਪਸ਼ਮੀਨੇ ਦੇ ਸੂਟ 'ਤੇ ਰੈਡੀ ਕੀਤਾ ਸੀ, ਉਹਨੂੰ ਤੁਸੀਂ ਕਾਟਨ ਦੇ ਸੂਟ 'ਤੇ ਵੀ ਰੈਡੀ ਕਰਾ ਸਕਦੇ ਆ। ਇਹ ਆਪਣੇ ਕੋਲ ਪਸ਼ਮੀਨੇ ਸੂਟ 'ਤੇ ਰੈਡੀ ਹੋਇਆ ਸੀ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਤੁਸੀਂ ਇਹਨੂੰ ਦੁਬਾਰਾ ਸ਼ੇਅਰ ਕੀਤੀ ਜੀ ਆਪਾਂ ਇਹ, ਤੁਸੀਂ ਇਹਨੂੰ ਕਾਟਨ ਦੇ ਸੂਟ 'ਤੇ ਵੀ ਰੈਡੀ ਕਰਾ ਸਕਦੇ ਹੋ। ਤੇ ਇੱਕ ਆਪਾਂ ਆਹ ਸੂਟ ਵੀ ਆਪਾਂ ਕਰੇਬ 'ਚ ਹੀ ਕੀਤਾ ਸੀ ਜੀ। ਇਹ ਵੀ ਜਿਹੜੀ ਤੁਹਾਨੂੰ ਮੈਂ ਕਰੇਬ ਦੱਸੀ ਹੋਈ, ਸੇਮੀ ਕਰੇਬ ਦੇ ਵਿੱਚ ਇਹ ਸੂਟ ਆਪਾਂ ਰੈਡੀ ਕੀਤਾ ਹੋਇਆ। ਇਹ ਕਿਸ ਭੈਣ ਦੀ ਡਿਮਾਂਡ ਸੀ ਵੀ ਸਾਨੂੰ ਲਾਈਨਿੰਗ ਸਾਰੇ ਸੂਟ 'ਤੇ ਨਾ ਲਾਉਣੀ ਪਵੇ, ਸਾਨੂੰ ਇਹ ਸੂਟ ਵੀ ਸਾਨੂੰ ਸੇਮੀ ਕਰੇਬ 'ਚ ਹੀ ਕਰਕੇ ਦੇ ਦਿਓ। ਵਾਲਾ ਜੀ ਆਪਾਂ ਖਾਦੀ ਕਾਟਨ 'ਤੇ ਕੀਤਾ ਹੋਇਆ, ਲਾਈਨਿੰਗ ਵਾਲੀ ਖਾਦੀ ਕਾਟਨ ਦਾ ਜੀ, ਬਹੁਤ ਸੋਹਣਾ ਬਣਿਆ ਹੋਇਆ। ਨਾਲ ਆਪਾਂ ਟੈਬੀ ਦੀ ਚੁੰਨੀ ਇਹਦੇ ਦੁਪੱਟਾ ਲਾਇਆ ਹੋਇਆ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੇ ਜਿਵੇਂ ਕਿ ਆਪਾਂ ਕੀਤੇ ਸੀ ਕਾਟਨ ਦੇ ਸੂਟ, ਜਿੰਨੇ ਕੁਛ ਕਾਟਨ ਦੇ ਸੂਟਾਂ ਦੇ ਕੀਤੇ ਹੋਏ, ਜ਼ਿਆਦਾ ਸੂਟ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ ਨਾ, ਇਹ ਜ਼ਿਆਦਾ ਪਾਰਟੀ ਫੰਕਸ਼ਨ ਵਾਲੇ ਸੂਟ ਹੀ ਸੀ। ਤੇ ਤੁਸੀਂ ਇਹਨੂੰ ਕਾਟਨ ਦੇ ਸੂਟਾਂ 'ਤੇ ਵੀ ਕਸਟਮਾਈਜ਼ ਕਰਾ ਸਕਦੇ ਹੋ। ਕੁਛ ਕਿ ਜਿਵੇਂ ਮੇਰੇ ਕੋਲ ਜਿੰਨੇ ਕੁ ਮੇਰੇ ਕੋਲ ਵਰਕ ਹੋਏ ਹੋਏ ਸੀ, ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਤੀ। ਇਹਨਾਂ ਨੂੰ ਤੁਸੀਂ ਕਾਟਨ ਦੇ ਸੂਟਾਂ 'ਤੇ ਕਰਾਓ, ਪਾਰਟੀ ਫੰਕਸ਼ਨ ਵਾਲੇ ਸੂਟਾਂ 'ਤੇ ਕਰਾਓ, ਕਿਸੇ ਸੂਟ 'ਤੇ ਮਰਜ਼ੀ ਕਰਵਾਓ ਜੀ, ਕਿਸੇ ਕੋਈ ਵੀ ਸਟੱਫ 'ਤੇ ਹੋ ਜਾਣਗੇ ਜੀ।
ਜਿਹੜੇ ਆਪਣੇ ਕੋਲ ਸੂਟ ਜਿਹੜੇ ਬਣੇ ਹੋਏ ਸੀ, ਬਣਨ ਵਾਲੇ ਆ ਆਪਣੇ ਕੋਲ, ਇਹ ਦੁਬਾਰਾ ਦੁਬਾਰਾ ਡਿਜ਼ਾਈਨ ਆਪਣੇ ਕੋਲ ਦੁਬਾਰਾ ਆ ਗਈ ਜੀ। ਇਹ ਸਾਰੀਆਂ ਭੈਣਾਂ ਦੀ ਡਿਮਾਂਡ ਹੁੰਦੀ, ਸਾਨੂੰ ਇਹੀ ਡਿਜ਼ਾਈਨ ਦੁਬਾਰਾ ਕਰਕੇ ਦਿਓ। ਕਿਸੇ ਦੀ ਵੀ ਉਹਨਾਂ ਨੇ ਆਪਦੇ ਰਿਸ਼ਤੇਦਾਰਾਂ ਦੇ, ਭੈਣਾਂ ਦੇ, ਕਿਸੇ ਨੂੰ ਗਿਫਟ ਦੇਣੇ ਆ ਤੇ ਆਪਾਂ ਤੋਂ ਦੁਬਾਰਾ ਦੁਬਾਰਾ ਸੂਟ ਇਹ ਰੈਡੀ ਕਰਵਾ ਸਕਦੇ ਹਾਂ। ਆਹ ਆਪਣੇ ਕੋਲੇ ਹੋਇਆ ਸੀ ਕਰੇਬ 'ਚ ਜੀ, ਵਧੀਆ ਵਾਲੀ ਕਰੇਬ 'ਚ ਇਹ ਰੈਡੀ ਹੋਇਆ ਸੀ, ਨੈਚੁਰਲ ਕਰੇਬ ਆ ਜੀ। ਤੇ ਜਿਵੇਂ ਆਹ ਆਪਣੇ ਕੋਲ ਹੋਇਆ ਸੀ ਸ਼ਿਮਰ 'ਚ, ਆਪਣੇ ਕੋਲ ਸ਼ਿਮਰ 'ਚ ਰੈਡੀ ਹੋਇਆ ਸੀ ਜੀ। ਜਿਹੜੀ ਲਾਈਨਾਂ ਵਾਲੀ ਸ਼ਿਮਰ ਹੁੰਦੀ ਹੈ, ਉਹ 'ਚ ਪੈਚ ਲਗਾ ਕੇ ਆਪਾਂ ਰੈਡੀ ਕੀਤਾ ਸੀ। ਤੁਸੀਂ ਕਿਸੇ ਸੂਟ 'ਤੇ ਕਸਟਮਾਈਜ਼ ਕਰਾ ਸਕਦੇ। ਇਹ ਆਪਣੇ ਕੋਲ ਸੀ ਪਾਰਟੀ ਫੰਕਸ਼ਨ ਵਾਲਿਆਂ ਦੀ ਸੂਟਾਂ ਦੀ ਵੀਡੀਓ ਜੀ। ਕੁਛ ਕੁ ਮੈਂ ਕਾਟਨ ਦੇ ਸੂਟ ਮੇਰੇ ਕੋਲੇ ਜਿਹੜੇ ਆਏ ਸੀ, ਮੈਂ ਉਹ ਵੀ ਉਹਨਾਂ ਨੂੰ ਤੁਹਾਡੇ ਵੀਡੀਓ ਸ਼ੇਅਰ ਕਰਤੀ। ਕਈ ਵਾਰੀ ਭੈਣਾਂ ਕਹਿੰਦੀਆਂ ਵੀ ਵੇਖਣ ਲੱਗ ਜਾਂਦੇ ਕਾਟਨ ਸੂਟਾਂ ਦੇ ਨਹੀਂ ਹੁੰਦੇ, ਉਸਨੂੰ ਪਸੰਦ ਆਉਂਦੇ ਡਿਜ਼ਾਈਨ। ਤੇ ਤੁਸੀਂ ਕੋਈ ਗੱਲ ਨਹੀਂ, ਤੁਸੀਂ ਇਹਨੂੰ ਕੱਟ ਵੱਢ ਕਰਾ ਕੇ ਇਹਨੂੰ ਕਿਸੇ ਰੂਟ ਮਰਜ਼ੀ ਕਸਟਮਾਈਜ਼ ਦੇ ਸਕਦੇ। ਆਪਾਂ ਨੂੰ ਕਿਸੇ ਰੂਟ ਮਰਜ਼ੀ ਕਰਾ ਸਕਦੇ ਹਾਂ। ਜਿਵੇਂ ਇਹਦੀਆਂ ਬੇਲਾਂ ਉੱਪਰ ਨੂੰ ਨੀਚੇ ਨੂੰ ਜਾਂਦੀ ਹੈ, ਤੁਸੀਂ ਇਹਨੂੰ ਉੱਪਰ ਨੂੰ ਵੀ ਕਰਾ ਸਕਦੇ ਆ। ਤੇ ਜਦੋਂ ਆਪਾਂ ਇਹ ਵੀ ਆਪਾਂ ਸ਼ਿਮਰ 'ਚ ਹੀ ਕੀਤਾ ਸੀ ਜੀ ਤਿੱਲਾ। ਤੇ ਕਾਟਨ ਦੇ ਸੂਟ 'ਤੇ ਆਪਾਂ ਤਿੱਲਾ ਯੂਜ਼ ਨਹੀਂ ਕਰਦੇ ਜੀ। ਜਿਵੇਂ ਕਾਟਨ ਦੇ ਸੂਟ 'ਤੇ ਆਪਾਂ ਆਮ ਖਾਸ ਸੂਟਾਂ ਪਾਉਣ ਵਾਸਤੇ ਆਪਾਂ ਥਰੈਡ ਯੂਜ਼ ਕਰਦੇ ਹਾਂ, ਥਰੈਡ ਨਾਲ ਤੁਹਾਡੇ ਵਰਕ ਹੋ ਜਾਣਗੇ ਜੀ। ਜਿਹੜੇ ਵੀ ਸੂਟ ਮੈਂ ਰੈਡੀ ਕਰਤੇ ਤੁਹਾਡੇ ਕੋਲੇ ਜੀ, ਬਹੁਤ ਸੋਹਣੇ ਬਣ ਕੇ ਤਿਆਰ ਹੋਏ ਸੀ। ਮੈਂ ਸਾਰੇ ਸੂਟ ਤੁਹਾਡੇ ਕੋਲੇ ਰੈਡੀ ਸਾਹਮਣੇ ਸ਼ੇਅਰ ਕਰਤੇ। ਤੇ ਕਈ ਭੈਣਾਂ ਦੀ ਹੁੰਦੀਆਂ ਵੀ ਕਹਿੰਦੀਆਂ ਜੀ, ਅਸੀਂ ਇਕੱਲੇ ਸਾਰੇ ਪੂਰੇ ਸੂਟ ਦਾ ਪੁੱਛ ਲੈਂਦੀਆਂ ਹੁੰਦੀਆਂ ਵੀ ਆਹ ਸੂਟ ਕਿੰਨੇ ਦਾ ਬਣੂਗਾ। ਜਿਵੇਂ ਹੁਣ ਅਸੀਂ ਉਹਨੂੰ ਕਹਤਾ 21, 2200, 2500 ਦਾ, ਸਾਡਾ ਸਾਰੇ ਤੋਂ ਬੁਟੀਕਾਂ ਤੋਂ ਰੇਟ ਘੱਟ ਹੈ ਜੀ। ਪਹਿਲੀ ਗੱਲ ਤਾਂ ਸਾਡਾ ਰੇਟ ਘੱਟ ਹੈ ਬਹੁਤ ਜ਼ਿਆਦਾ ਸਾਰੇ ਬੁਟੀਕਾਂ ਨਾਲੋਂ। ਉੱਤੋਂ ਕਈ ਵਾਰੀ ਭੈਣਾਂ ਜਿਹੜੀਆਂ ਸਾਨੂੰ ਮੈਸੇਜ ਕਾਲ ਕਰਕੇ ਪੁੱਛ ਲੈਂਦੀਆਂ, ਆਹ ਰੇਟ ਕਿੰਨੇ ਦਾ? ਅਸੀਂ ਉਹਨਾਂ ਨੂੰ ਜੇ 2000, 2500 ਦਾ, 3000 ਦੱਸਤਾ, ਫਿਰ ਉਹਨੂੰ ਇਕੱਲੇ ਇਕੱਲੇ ਨੂੰ ਪੁੱਛਣੀਆਂ। ਫਿਰ ਉਹ ਜਦੋਂ ਜਿਵੇਂ ਇਕੱਲੇ ਇਕੱਲੇ, ਹੋਰ ਕੋਈ ਬੁਟੀਕ ਵਾਲਾ ਨਹੀਂ ਇਕੱਲਾ ਇਕੱਲਾ ਰੇਟ ਦੱਸਦਾ ਹੁੰਦਾ। ਤੇ ਆਹ ਆਪਣੇ ਕੋਲ ਜੀ ਬਾਂਦਲੇ 'ਚ ਤਿਆਰ ਹੋਇਆ ਸੀ ਇਹ ਵੀ। ਇਹ ਵੀ ਤੁਸੀਂ ਰੇਟ ਬਹੁਤ ਘੱਟ ਰੇਟ ਪਊਗਾ ਤੁਹਾਨੂੰ, ਜ਼ਿਆਦਾ ਨਹੀਂ ਪਊਗਾ। ਵਰਕ ਪ੍ਰਾਈਸ ਦਾ ਰੇਟ ਵੀ ਤੁਹਾਨੂੰ ਸਾਰਾ ਸੂਟ ਦਾ ਰੇਟ ਜੀ ਬਹੁਤ ਘੱਟ ਪਊਗਾ। ਸਾਰਾ 21, 2200 ਦੇ ਵਿੱਚ ਤੁਹਾਡੇ ਰੈਡੀ ਹੋ ਜਾਊਗਾ ਵਿਦਆਊਟ ਦੁਪੱਟਾ ਜੀ। ਆਪਾਂ ਨੂੰ 21, 2200 ਦਾ ਸੂਟ ਜੀ ਬਾਦਲੇ 'ਚ ਪਊਗਾ। ਇਹ ਹੈਗਾ ਨੈਚੁਰਲ ਕਰੇਬ ਦਾ, ਨੈਚੁਰਲ ਕਰੇਬ ਦਾ ਇੰਨੇ 'ਚ ਪਊਗਾ ਵਿਦਆਊਟ ਦੁਪੱਟਾ ਜੀ। ਤੁਸੀਂ ਕਿਸੇ ਸੂਟ 'ਤੇ ਰੈਡੀ ਕਰਾ ਸਕਦੇ। ਬਾਦਲੇ 'ਚ ਬਹੁਤ ਸੋਹਣਾ, ਜ਼ਿਆਦਾ ਸੋਹਣੇ ਬਣਿਆ ਸੀ ਸੂਟ ਜੀ, ਬਹੁਤ ਸੋਹਣਾ ਬਣਿਆ ਸੀ। ਤੇ ਅੱਦੋਂ ਅਗਲਾ ਆਪਾਂ ਕੀਤਾ ਸੀ ਤਿੱਲੇ 'ਚ ਤਿਆਰ ਜੀ। ਤਿੱਲੇ 'ਚ ਸੂਟ ਵੀ ਬਹੁਤ ਸੋਹਣਾ ਬਣਿਆ ਹੋਇਆ ਸੀ, ਰੈਡੀ ਕੀਤਾ ਸੀ। ਤੇ ਆਪਾਂ ਜਿਵੇਂ ਤੁਹਾਡੇ ਨਾਲ ਗੱਲ ਕਰ ਰਹੇ ਸੀ ਵੀ ਭੈਣਾਂ ਅਲੱਗ-ਅਲੱਗ ਰੇਟ ਪੁੱਛ ਕੇ, ਜਿਵੇਂ ਹੁਣ ਆਪਾਂ 2200 ਦਾ ਬਾਦਲੇ 'ਚ ਦੱਸਤਾ ਜੀ, ਦੱਸਤਾ, ਉਹਦੇ ਵਿੱਚੋਂ ਇੰਨੇ ਦਾ ਕਿੰਨਾ। ਜਿਵੇਂ ਹੁਣ ਆਹ ਚੁੰਨੀ ਵਾਲਾ ਸੂਟ ਹੈ ਜੀ, ਵੀ ਆਪਾਂ ਕਾਟਨ ਦੇ ਸੂਟ ਕੀਤਾ ਸੀ, ਦੁਪੱਟੇ ਵਾਲਾ ਸੂਟ ਸੀ, ਜਿਵੇਂ ਇਹਦਾ ਦੁਪੱਟਾ ਨਾਲ ਹੈ। ਇਹਦੇ ਇਕੱਲੇ ਇਕੱਲੇ ਦਾ ਪ੍ਰਾਈਜ਼ ਪੁੱਛ ਕੇ ਫਿਰ ਉਹਨੂੰ ਜਮਾਂ ਨਿਚੋੜ ਕੱਢ ਕੇ ਫਿਰ ਉਹਦਾ ਪੁੱਛਦੀਆਂ, ਫਿਰ ਕਹਿੰਦੇ ਹਾਂ ਅਸੀਂ ਇੱਧਰੋਂ ਫੈਬਰਿਕ ਭੇਜ ਸਕਦੇ ਹਾਂ, ਕਰ ਸਕਦੇ ਹਾਂ। ਵੀ ਬਹੁਤ ਭੈਣਾਂ ਹੁੰਦੀਆਂ ਵੀ ਐ ਸੂਟ ਵੀ ਉਹ ਕਰਾ ਕੇ ਕੋਈ ਬੁਟੀਕ ਵਾਲਾ ਨਹੀਂ ਦੱਸਦਾ। ਤੇ ਇੱਕ ਤੁਹਾਡੇ ਨਾਲ ਮੈਂ ਵਿੱਚ ਦੀ ਦੱਸਦੀ ਆਹ, ਆਪਾਂ ਰੂਬੀ ਕਾਟਨ ਦੇ, ਰੂਬੀ ਕਾਟਨ ਜੀ ਇਸ ਤਰ੍ਹਾਂ ਦੀ ਹੁੰਦੀ ਆ। ਰੂਬੀ ਕਾਟਨ ਦੇ ਸੂਟ ਆਪਾਂ ਰੈਡੀ ਕੀਤਾ ਹੋਇਆ ਆਹ ਵਾਲਾ ਜੀ ਰੂਬੀ ਕਾਟਨ ਦੇ। ਹੁਣ ਤੁਸੀਂ ਧਿਆਨ ਨਾਲ ਦੇਖ ਲਓ ਰੂਬੀ ਕਾਟਨ ਕਿਸ ਤਰ੍ਹਾਂ ਦਾ ਕੱਪੜਾ ਹੁੰਦਾ।
ਹਾਂ ਜੀ, ਰੂਬੀ ਕਾਟਨ ਦਾ ਸੂਟ ਹੈ ਜੀ, ਬਹੁਤ ਸੋਹਣਾ ਬਣਦਾ। ਇੱਕ ਇਹ ਪਲੇਨ ਸਟੱਫ ਹੀ ਜੀ, 1000 1100 ਦਾ ਪਲੇਨ ਸਟੱਫ ਹੈ। ਇਸ ਤਰ੍ਹਾਂ ਲਾਈਨ ਵਾਲਾ ਸਟੱਫ ਵੀ ਇੰਨੇ ਦਾ ਹੁੰਦਾ ਜੀ, ਤੇ ਉੱਪਰ ਵਰਕ ਹੋ ਜਾਂਦਾ ਨਾਲ ਵੀ, ਵਿਦ ਦੁਪੱਟਾ ਵੀ ਹੈ, ਤੇ ਇਹਦੇ ਨਾਲ ਆਪਾਂ ਕੋਟਾ ਡੋਰੀਆ ਦੁਪੱਟਾ ਲਾਇਆ ਸੀ। ਇਹ ਤੁਸੀਂ ਪ੍ਰਿੰਟ ਵਾਲੇ ਸੂਟ ਤੇ ਵੀ ਕਰਾ ਸਕਦੇ ਆ। ਇਹ ਆਪਣੇ ਕੋਲੇ ਪੈਚ ਵਰਕ ਦਾ ਤਿਆਰ ਹੋਇਆ ਸੀ, ਪੈਚ ਵਰਕ ਤੁਹਾਡੇ ਨਾਲ ਰੈਡੀ ਕਰਤਾ। ਆ ਵੀ ਆਪਣੇ ਕੋਲੇ ਪੈਚ ਵਰਕ ਦੇ ਜਿਹੜੇ ਇਹਦੇ ਵਿੱਚ ਲੱਗੇ ਹੋਏ ਆ, ਤੇ ਪੈਚ ਵਰਕ ਦੇ ਸੂਟ ਰੈਡੀ ਕੀਤਾ ਹੋਇਆ। ਤੇ ਤੁਹਾਡੇ ਨਾਲ ਜਿਹੜੀਆਂ ਮੈਂ ਗੱਲਾਂ ਕਰੀਆਂ ਜੀ, ਤੁਸੀਂ ਐਂ ਨਾ ਕਰਿਆ ਕਰੋ ਸਾਡੇ ਨਾਲ ਵੀ ਆਪਾਂ ਬਹੁਤ ਰੇਟ ਘੱਟ ਲੈਂਦੇ ਸਾਰੇ ਬੁਟੀਕਾਂ ਤੋਂ ਰੇਟ ਆਪਣਾ ਘੱਟ ਹੁੰਦਾ ਜੀ। ਤੇ ਤੁਸੀਂ ਅਲੱਗ-ਅਲੱਗ ਰੇਟ ਨਾ ਦੱਸਿਆ ਕਰੋ, ਅਸੀਂ ਵੀ ਤੁਹਾਨੂੰ ਜੇਕਰ ਦੱਸ ਦਿੰਦੇ ਹਾਂ ਰੇਟ। ਹਾਂਜੀ, ਵੀ ਸਾਨੂੰ ਤਾਂ ਅਸੀਂ ਆਪਦੀ ਮਿਹਨਤ ਲੈਣੀ ਹੈ, ਇਹਦੇ 'ਚ ਕੋਈ ਜ਼ਿਆਦਾ ਨਹੀਂ, ਅਸੀਂ ਮਿਹਨਤ ਲੈਣੀ ਹੁੰਦੀ ਆਪਦੀ। ਤੇ ਬਾਕੀ ਬੁਟੀਕਾਂ ਵਾਲਿਆਂ ਵਾਂਗੂ ਨਹੀਂ ਆਪਾਂ ਵੀ 5-7 ਹਜ਼ਾਰ ਰੁਪਇਆ ਮੰਗ ਲਿਆ। ਕੋਈ ਬੁਟੀਕਾਂ ਵਾਲੇ ਤੁਹਾਨੂੰ ਰੇਟ ਐਵੇਂ ਨਹੀਂ ਦੱਸਦੇ ਹੁੰਦੇ, ਅਸੀਂ ਤੁਹਾਨੂੰ ਫਿਰ ਵੀ ਇਕੱਲਾ ਇਕੱਲਾ ਰੇਟ ਦੱਸਦੇ। ਜਦੋਂ ਬਾਅਦ 'ਚ ਇਕੱਲਾ ਇਕੱਲਾ ਰੇਟ ਪੁੱਛ ਕੇ ਕਈ ਵਾਰੀ ਭੈਣਾਂ ਜਵਾਬ ਵੀ ਦੇ ਦਿੰਦੀਆਂ ਵੀ ਅਸੀਂ ਨਹੀਂ ਕਰਾਉਣਾ। ਸੂਟਾਂ ਦੀਆਂ ਵੀ ਫੋਟੋਆਂ ਸਾਥੋਂ ਲੈ ਕੇ ਤੇ ਜਵਾਬ ਦੇ ਦਿੰਦੀਆਂ ਕਈ ਵਾਰੀ, ਕਈ ਵਾਰੀ ਕਰਵਾ ਲੈਂਦੀਆਂ, ਹਾਂਜੀ ਚੱਲ ਅਸੀਂ ਆਪਦਾ ਫੈਬਰਿਕ ਭੇਜ ਦਿੰਦੇ ਹਾਂ, ਤੇ ਕਰਵਾ ਲੈਂਦੀਆਂ ਹੈ ਨਾ, ਵੀ ਬਾਅਦ 'ਚ ਇਕੱਲਾ ਇਕੱਲਾ ਫਿਰ ਵੀ ਉਹਨਾਂ ਨੂੰ ਪਤਾ ਲੱਗ ਜਾਂਦਾ ਹਾਂਜੀ ਵੀ ਰੇਟ ਸਾਡਾ ਜ਼ਿਆਦਾ ਹੈ ਨਹੀਂ, ਤੇ ਰੇਟ ਆਪਣਾ ਨਹੀਂ ਜ਼ਿਆਦਾ ਹੁੰਦਾ ਜੀ। ਤੇ ਤੁਹਾਡੇ ਪਿਆਰ ਸਦਕਾ ਹੀ ਆਪਾਂ ਇੱਥੇ ਪਹੁੰਚੇ ਹਾਂ। ਤੁਸੀਂ ਸਾਡੀਆਂ ਵੀਡੀਓ ਦੇਖਦੇ ਆ, ਸੋਹਣੇ ਸੋਹਣੇ ਸਾਥੋਂ ਸੂਟ ਰੈਡੀ ਕਰਵਾਉਂਦੇ ਆ, ਤੇ ਆਪਣੇ ਬਹੁਤ ਸੂਟ ਵੀ ਬਾਹਰ ਵੀ ਜਾਂਦੇ ਆ, ਕੋਈ ਇਹਦੇ 'ਚ ਫਰੋਡ ਨਹੀਂ ਜੀ। ਤੁਸੀਂ ਬੇਚਿੰਤ ਹੋ ਕੇ ਤੁਸੀਂ ਸੂਟ ਰੈਡੀ ਕਰਵਾ ਸਕਦੇ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਪਲੀਜ਼ ਪਲੀਜ਼ ਰਿਕੁਐਸਟ ਹੈ।